ਸਤਿ ਸ੍ਰੀ ਅਕਾਲ ਜੀ, ਸੰਦੀਪ ਸਿੰਘ ਮੋਹਨਾਬਾਦੀ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਅੱਜ ਤੁਹਾਨੂੰ ਇੱਕ ਅਜਿਹੀ ਜਾਣਕਾਰੀ ਦੇਣ ਲੱਗਿਆ, ਇੱਕ ਅਜਿਹਾ ਚੌਂਕ ਵਿਖਾਉਣ ਲੱਗਿਆ ਜੋ ਜਿਸ ਬਾਰੇ ਦਾਅਵਾ ਕੀਤਾ ਜਾਂਦਾ ਕਿ ਆਪਣੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਿਰਫ ਇੱਕੋ ਹੀ ਆ, ਤੇ ਜਿਹੜਾ ਦੂਸਰਾ ਚੌਂਕ ਆ ਉਹ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਬਣਿਆ ਹੋਇਆ। ਔਰ ਇਸ ਚੌਂਕ ਦੀ ਖਾਸੀਅਤ ਇਹ ਆ ਕਿ ਇਸ ਚੌਂਕ ਦੇ ਅੱਠ ਰਸਤੇ ਨੇ, ਅੱਠੋਂ ਰਸਤੇ ਇੱਕੋ ਜਿਹੇ ਨੇ, ਸਮਾਨ ਅੰਤਰ ਨੇ। ਔਰ ਇਹ ਚੌਂਕ ਨੂੰ ਭੁੱਲ ਭੁਲੇਖਾ ਚੌਂਕ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਆ ਕੇ ਹਰ ਕੋਈ ਰਸਤਾ ਭੁੱਲ ਵੀ ਜਾਂਦਾ। ਜੋ ਨਵਾਂ ਬੰਦਾ ਆਉਂਦਾ ਉਸਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿਹੜੇ ਰਸਤਿਓਂ ਆਇਆ ਤੇ ਕਿਹੜੇ ਰਸਤੇ ਨੂੰ ਜਾਣਾ। ਇਹ ਜਿਹੜਾ ਚੌਂਕ ਆ ਮਲੇਰਕੋਟਲਾ ਦੇ ਸ਼ਹਿਰ ਮੰਡੀ ਅਹਿਮਦਗੜ੍ਹ ਦੇ ਵਿੱਚ ਬਣਿਆ ਹੋਇਆ ਇੱਕ ਪੁਰਾਤਨ ਚੌਂਕ ਆ ਜੋ ਸਾਰੇ ਸ਼ਹਿਰ ਨੂੰ ਜੋੜਦਾ।
ਇਹ ਹੈ ਮੰਡੀ ਅਹਿਮਦਗੜ੍ਹ ਦਾ ਗਾਂਧੀ ਚੌਂਕ, ਜੋ ਕਿ ਪੁਰਾਣੀ ਮੰਡੀ ਦੇ ਵਿੱਚ ਸਥਿਤ ਹੈ। ਇਹ ਭਾਰਤ ਦਾ ਇੱਕੋ ਇੱਕ ਚੌਂਕ ਆ ਜਿਸ ਦੇ ਅੱਠ ਰਸਤੇ ਹਨ। ਪੁਰਾਣੀਆਂ ਬਣੀਆਂ ਬਿਲਡਿੰਗਾਂ ਇਸ ਦੇ ਪੁਰਾਤਨ ਹੋਣ ਦੀ ਗਵਾਹੀ ਭਰਦੀਆਂ ਹਨ। ਹੁਣ ਵਿਖਾਉਣੇ ਆ ਇਸ ਚੌਂਕ ਦੇ ਅੱਠ ਰਸਤੇ। ਰਸਤਾ ਨੰਬਰ ਇੱਕ, ਇਹ ਚੌਂਕ ਦਾ ਪਹਿਲਾ ਰਸਤਾ ਹੈ। ਰਸਤਾ ਨੰਬਰ ਦੋ, ਇਹ ਚੌਂਕ ਦਾ ਦੂਸਰਾ ਰਾਹ ਹੈ ਤੇ ਨਾਲ ਹੀ ਰਸਤਾ ਨੰਬਰ ਤਿੰਨ ਚੌਂਕ ਦਾ ਤੀਸਰਾ ਰਾਹ। ਰਸਤਾ ਨੰਬਰ ਚਾਰ, ਇਹ ਹੈ ਚੌਂਕ ਦਾ ਚੌਥਾ ਰਾਹ। ਰਸਤਾ ਨੰਬਰ ਪੰਜ ਚੌਂਕ ਦਾ ਪੰਜਵਾਂ ਰਾਹ ਤੇ ਰਸਤਾ ਨੰਬਰ ਛੇ, ਇਹ ਵੀ ਚੌਂਕ ਦਾ ਛੇਵਾਂ ਰਾਹ। ਰਸਤਾ ਨੰਬਰ ਸੱਤ ਤੇ ਇਸ ਦੇ ਨਾਲ ਹੀ ਆਖਰੀ ਰਸਤਾ, ਭਾਵ ਕਿ ਰਸਤਾ ਨੰਬਰ ਅੱਠ। ਹਾਂਜੀ, ਇਹ ਹੈ ਅੱਠ ਰਸਤਿਆਂ ਵਾਲਾ ਚੌਂਕ, ਜਿਸ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਉਹ ਪੁਰਾ ਪੁਰਾਣੀਆਂ ਹਨ, ਜਿਨ੍ਹਾਂ ਦੇ ਸਾਨੂੰ ਵੱਖਰੇ ਡਿਜ਼ਾਈਨ ਵੇਖਣ ਨੂੰ ਮਿਲਦੇ ਹਨ। ਇਸ ਚੌਂਕ ਵਿੱਚ ਇਸ ਥਾਂ ਤੇ ਖੂਹ ਹੁੰਦਾ ਸੀ, ਜਿਸ ਦੇ ਚਾਰ ਰਸਤੇ ਹੁੰਦੇ ਸਨ ਤੇ ਪਾਣੀ ਦੀ ਜ਼ਰੂਰਤ ਜਿਹੜੀ ਆ ਉਹ ਸਾਰੀ ਇਸ ਖੂਹ ਤੋਂ ਪੂਰੀ ਕੀਤੀ ਜਾਂਦੀ ਸੀ। ਤੇ ਇਸ ਚੌਂਕ ਦੇ ਵਿੱਚ ਬਿੱਲੂ ਦੀ ਡੈਰੀ, ਉਹ ਬਹੁਤ ਮਸ਼ਹੂਰ ਡੈਰੀ ਗਿਣੀ ਜਾਂਦੀ ਹੈ ਅਹਿਮਦਗੜ੍ਹ ਦੀ। ਤੇ ਨਾਲ ਹੀ ਮਾੜੂ ਹਲਵਾਈ ਦੀ ਦੁਕਾਨ, ਉਹ ਵੀ ਅਹਿਮਦਗੜ੍ਹ ਦੀ ਮਸ਼ਹੂਰ ਦੁਕਾਨ ਗਿਣੀ ਜਾਂਦੀ ਹੈ। ਤੇ ਇਹ ਹੈ ਨੇਮ ਚੰਦ ਜੈਨ ਜੀ, ਜਿਨ੍ਹਾਂ ਨੂੰ ਸਾਰੇ ਪਿਆਰ ਨਾਲ ਘੋਟਣਾ ਕਹਿੰਦੇ ਨੇ, ਉਹਨਾਂ ਦੀ ਦੁਕਾਨ, ਤੇ ਉਹਨਾਂ ਨੇ ਸਾਨੂੰ ਇਸ ਚੌਂਕ ਬਾਰੇ ਜਿਹੜੀ ਜਾਣਕਾਰੀ ਆ ਉਹ ਦਿੱਤੀ।
ਇਸ ਚੌਂਕ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਦੁਕਾਨਦਾਰ ਬ- ਵੀਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਉਣੇ ਆ ਜੋ ਇਸ ਬਾਰੇ ਜਾਣਕਾਰੀ ਰੱਖਦੇ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਨੇਮਚੰਦ ਜੈਨ ਜੀ। ਹੁਣ ਮੈਨੂੰ ਪਿਆਰ ਨਾਲ ਸਾਰਾ ਅਹਿਮਦਗੜ੍ਹ ਕਹਿੰਦਾ ਘੋਟਣਾ ਜੀ।
ਅੱਛਾ ਅੱਛਾ। ਤੇ ਦੁਕਾਨ ਦਾ ਨਾਮ ਕੀ ਹੈ ਆਪਣੀ ਦਾ ਇਹਦਾ?
ਹਾਂਜੀ। ਆਪਣੀ ਤਾਂ ਜੀ ਦਰਸ਼ਨ ਲਾਲ ਜੈਨ ਦੀ ਹੱਟੀ ਜੀ, ਗਾਂਧੀ ਚੌਂਕ ਅਹਿਮਦਗੜ੍ਹ ਚ।
ਹਾਂਜੀ ਹਾਂਜੀ। ਜੀ ਜੀ।
ਹਾਂਜੀ
ਗਾਂਧੀ ਚੌਂਕ ਅਹਿਮਦਗੜ੍ਹ, ਜਿਹੜਾ ਇਹ ਚੌਂਕ ਹੈ ਇੱਕ ਬਹੁਤ ਮਸ਼ਹੂਰ ਕਹਿ ਲਈਏ, ਇਤਿਹਾਸਕ ਚੌਂਕ ਕਹਿ ਲਈਏ ਹੈਗਾ, ਕਿਉਂਕਿ ਜਿਹੜੇ ਅੱਠ ਰਸਤੇ ਨੇ ਇਸੇ ਚੌਂਕ ਦੇ, ਹੋਰ ਕਿਤੇ ਸਾਨੂੰ ਇੰਡੀਆ ਦੇ ਵਿੱਚ ਜਾਂ ਕਿ ਇੰਡੀਆ ਦੇ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੇ।
ਹਾਂਜੀ ਹਾਂਜੀ।
ਇਹ ਚੌਂਕ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ, ਇਹ ਚੌਂਕ ਇੰਡੀਆ ਦੇ ਵਿੱਚ ਇੱਕੋ ਹੀ ਆ ਤੇ ਹੋਰ ਇਹ ਕਿੱਥੇ ਆ?
ਇਹ ਜਿਹੜਾ ਜੀ ਇਹ ਗਾਂਧੀ ਚੌਂਕ ਆ, ਇਹਨੂੰ ਅੱਠ ਰਸਤੇ ਲੱਗਦੇ ਨੇ।
ਹਾਂਜੀ
ਇਹ ਇੱਕ ਤਾਂ ਜੀ ਇੰਡੀਆ 'ਚ ਇਕੱਲਾ ਅਹਿਮਦਗੜ੍ਹ 'ਚ ਹੀ ਆ ਗਾਂਧੀ ਚੌਂਕ।
ਜੀ।
ਉਦੋਂ ਬਾਅਦ ਜੇ ਲਾਹੌਰ 'ਚ ਆ ਅੱਠ ਰਸਤੇ ਵਾਲਾ। ਇੱਥੇ ਦੇਖੋ ਪ੍ਰੋਪਰ ਤੁਹਾਨੂੰ ਪੁਰਾਣੀਆਂ ਬਿਲਡਿੰਗਾਂ ਮਿਲਣਗੀਆਂ। ਉਰੇ ਸ਼ੁਰੂ ਤੋਂ ਹੀ ਗਾਂਧੀ ਚੌਂਕ 'ਚ ਪੁਰਾਣਾ ਦਾਤੀਆਂ ਦਾ ਕੰਮ ਚੱਲਦਾ ਜੀ, ਬਹੁਤ ਪੁਰਾਣਾ ਕੰਮ ਆ ਜੀ ਇਹ ਚੌਂਕ ਆ।
ਜੀ। ਹੂੰ।
ਤੁਹਾਨੂੰ ਹੋਰ ਕਿਤੇ ਇੱਕ ਜਿਹੜੇ ਰਸਤੇ ਨੇ ਸਾਰੇ ਇੱਕੋ ਹੀ ਨਾਲ ਦੇ ਮਿਲਣੇ ਆ। ਭੁੱਲ ਭੁਲੇਖੇ ਵਾਲਾ ਚੌਂਕ ਆ ਜੀ ਇਹ।
ਇਹਨੂੰ ਭੁੱਲ ਭੁਲੇਖਾ ਚੌਂਕ ਵੀ ਕਹਿੰਦੇ ਆ ਮੇਰਾ ਖਿਆਲ।
ਹਾਂ, ਭੁੱਲ ਭੁਲੇਖੇ ਵਾਲਾ ਚੌਂਕ ਹੈ ਜੀ। ਜੇ ਕੋਈ ਨਵਾਂ ਬੰਦਾ ਆ ਜਾਂਦਾ, ਉਹਨੂੰ ਐ ਨਹੀਂ ਪਤਾ ਵੀ ਮੈਂ ਬੱਸ ਅੱਡੇ ਨੂੰ ਕਿੱਧਰ ਨੂੰ ਜਾਣਾ ਵਾ।
ਹਾਂਜੀ। ਹਾਂਜੀ।
ਪਰ ਪ੍ਰੋਪਰ ਜਿਹੜੇ ਅੱਠੇ ਰਸਤੇ ਲੱਗਦੇ ਨੇ, ਉਹ ਬੱਸ ਅੱਡੇ ਨੂੰ ਵੀ ਨਿਕਲਦੇ ਨੇ। ਪ੍ਰੋਪਰ ਸਾਰੇ ਕਿਤੇ ਨਿਕਲਦੇ ਆ ਅੱਠੇ ਰਸਤੇ।
ਜੀ। ਇਹ ਜਿਹੜੀ ਮੇਨ ਪੁਰਾਣੀ ਮੰਡੀ ਇਹੀ ਹੁੰਦੀ ਸੀ, ਇਹੀ ਕਹਿੰਦੇ ਸੀ।
ਹਾਂਜੀ, ਪੁਰਾਣੀ ਮੰਡੀ ਇਹੀ ਜੀ।
ਹਾਂ। ਤੇ ਜਿਹੜੇ ਇਹ ਚ- ਕਦੋਂ ਕਦਾ ਬਣਿਆ ਹੋਇਆ ਜੇ ਤੋਂ?
ਦੇਖੋ ਜੀ, ਗੱਲ ਇਹ ਹੈ ਜੀ, ਮੈਨੂੰ ਤਾਂ ਇਹ ਜਿਹੜਾ ਵਾ ਜੀ, ਮੇਰੀ ਵੀ ਉਮਰ ਹੋ ਗਈ ਜੀ ਸਤਵੰਜਾ ਸਾਲ ਦੀ, ਪਰ ਇਹ ਬਣਿਆ ਹੋਇਆ ਉੱਨੀ ਸੌ ਸੰਤਾਲੀ ਦਾ ਹੀ ਹੈ ਜੀ।
ਉੱਨੀ ਸੌ ਸੰਤਾਲੀ ਦਾ ਜਾਂ ਉਦੋਂ ਪਹਿਲਾਂ ਦਾ?
ਹਾਂ ਹਾਂ ਜੀ, ਉਦੋਂ ਪਹਿਲਾਂ ਦਾ ਜੀ।
ਜੀ ਜੀ। ਹੋਰ ਇੱਕ ਖੂਹ ਦੀ ਗੱਲ ਕਰਦੇ ਹੁੰਦੇ, ਉਹ ਕਿੱਥੇ ਕੁ ਹੁੰਦਾ ਸੀ ਇਹਦੇ ਵਿੱਚ?
ਉਹ ਆ ਦੇਖੋ ਜੀ, ਇਹ ਗਾਂਧੀ ਚੌਂਕ ਹੈ ਜੀ, ਇੱਥੇ ਖੂਹ ਬਣਿਆ ਹੋਇਆ ਜੀ। ਇਹਦੇ ਨਾਲ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਜੀ ਖੂਹ ਦੇ ਨਾਲ। ਠੀਕ ਹੈ, ਹੁਣ ਖੂਹ ਪ੍ਰੋਪਰ ਬੰਦ ਕਰਤਾ, ਉੱਥੇ ਲਾਇਬ੍ਰੇਰੀ ਚੱਲ ਰਹੀ ਆ ਹੁਣ।
ਜੀ।
ਹਾਂਜੀ, ਖੂਹ ਨੂੰ ਵੀ ਚਾਰ ਰਸਤੇ ਲੱਗਦੇ ਸੀ ਜੀ, ਇਸ ਟਾਈਮ ਤਿੰਨ ਹੈਗੇ ਨੇ, ਇੱਕ ਨਹੀਂ ਹੈ।
ਹੂੰ। ਤੇ ਹੁਣ ਖੂਹ ਦੀ ਜਗ੍ਹਾ ਤੇ ਜਿਹੜੀ ਉਹ ਲਾਇਬ੍ਰੇਰੀ ਬਣਾਤੀ।
ਲਾਇਬ੍ਰੇਰੀ, ਹਾਂਜੀ।
ਖੂਹ ਪਹਿਲਾਂ ਪਾਣੀ ਦੀ ਲੋੜ ਲਈ ਹੁੰਦੇ ਸਾਰੇ ਸ਼ਾਇਦ।
ਪਾ ਪਾ ਹਾਂਜੀ ਹਾਂਜੀ, ਉਹਦੇ ਨਹਾਉਂਦੇ ਸੀ ਜੀ ਸਾਰੇ।
ਹਾਂਜੀ।
ਉਹਦੇ ਪਾਣੀ ਸੀ, ਸੌਣ ਸੌਣ ਦਾ ਰੱਖਿਆ ਸੀ ਜੀ ਅਰੇਂਜਮੈਂਟ, ਨਹਾਉਣ ਦਾ ਅਰੇਂਜਮੈਂਟ ਸੀ ਜੀ, ਮੋਟਰ ਲੱਗੇ ਸੀ, ਸਾਰੇ ਚੌਂਕ 'ਚ ਛਿੜਕਾਅ ਹੁੰਦਾ ਸੀ ਪਾਣੀ ਦਾ ਜੀ।
ਹੂੰ। ਜੀ।
ਮੈਂ ਖੁਦ ਦੇਖਿਆ ਹੋਇਆ ਜੀ ਇਹ ਚੀਜ਼ਾਂ।
ਆ ਜਾਣੀ ਕਿ ਜਿਹੜੇ ਸਿਰਫ ਦ- ਆਪਾਂ ਕਹ ਲਈਏ ਦੋ ਹੀ ਚੌਂਕ ਨੇ, ਇੱਕ ਲਾਹੌਰ ਦੇ ਵਿੱਚ ਪਾਕਿਸਤਾਨ ਚ, ਦੂਜਾ ਆਪਣੇ ਇੱਥੇ ਇੰਡੀਆ।
ਹਾਂ, ਅਹਿਮਦਗੜ੍ਹ ਚ ਗਾਂਧੀ ਚੌਂਕ 'ਚ ਜੀ।
ਜੀ ਜੀ। ਆ ਵੀਰ ਜੀ, ਤੁਸੀਂ ਸਮਾਂ ਕੱਢਿਆ, ਸਾਨੂੰ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, thank you.
Thank you.
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.